ਇੱਥੇ ਕੰਮ ਕਰਨ ਚਾਹੁੰਨੀ ਆ ਇੱਥੇ ਦੀ ਨਾਰੀ ਸ਼ਕਤੀ ਲਈ ਇੱਥੇ ਦੇ ਬੱਚਿਆਂ ਲਈ ਮੈਂ ਕਿਸਾਨਾਂ ਲਈ ਸਾਰਿਆਂ ਲਈ ਮੈਂ ਹੁਣ ਸੋਚ ਰਹੀ ਆ ਕਿ ਮੈਂ ਆਪਣੀ ਇੱਕ ਟੀਮ ਲੈ ਕੇ ਇੱਥੇ ਪਿੰਡਾਂ-ਪਿੰਡਾਂ 'ਚ ਘੁੰਮਾਂਗੀ ਔਰ ਜਿਹੜੀ ਵੀ ਪ੍ਰੋਬਲਮਸ ਹੈ ਸਾਡੇ ਪਿੰਡਾਂ ਵਿੱਚ ਲੋਕਾਂ ਦੀ ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ ਕੋਸ਼ਿਸ਼ ਤਾਂ ਵੀ ਸਟੇਟ ਅਚ ਬੀਜੇਪੀ ਦੀ ਸਰਕਾਰ ਹੋਈ ਆ ਉਹ ਨਾਲ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਬਹੁਤ ਫਾਇਦਾ ਹੋਇਆ ਉਹਨਾਂ ਸਟੇਟਾਂ ਨੂੰ ਹਾਂਜੀ ਹਾਂਜੀ ਤੋਂ ਬੋਲਣਾ ਚਾਹੁੰਦੀ ਹਾਂ ਇੱਧਰ ਬੈਠੋ ਹਾਂਜੀ ਮੈਂ ਪਹਿਲੇ ਤੇ ਇਲਾਕੇ ਵਾਲਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਨੀ ਆ ਕਿ ਮੈਨੂੰ ਐਨਵਾਈਟ ਕੀਤਾ ਆਨ ਲਈ ਮੈਨੂੰ ਮੌਕਾ ਮਿਲਿਆ ਸਰ ਨੂੰ ਮਿਲੰਦਾਂ ਤੇ ਮੈਂ ਜਿਵੇਂ ਜਾਣਦੇ ਹੋ ਤੁਸੀਂ ਸਾਰੇ ਕਿ ਮੈਂ ਪੰਜਾਬ ਦੀ ਦੇਨਾ ਪ੍ਰੀਤੀ ਸਪਰੂ ਨੂੰ ਉਹਦੀ ਪਛਾਣ ਪੰਜਾਬ ਨੇ ਦਿੱਤੀ ਆ ਮੈਂ ਤੇ ਹੀ ਹਿੰਦੀ ਫਿਲਮਾਂ 'ਚ ਕੰਮ ਕੀਤਾ ਬਟ ਪੰਜਾਬੀ ਫਿਲਮਾਂ ਤੋਂ ਮੈਨੂੰ ਜਿਹੜਾ ਪਿਆਰ ਸਤਕਾਰ ਮਿਲਿਆ ਹੈ ਉਹਦਾ ਕਰਜ਼ ਮੈਂ ਨਹੀਂ ਚੁਕਾ ਸਕਦੀ ਤੇ ਜਦ ਵੀ ਮੈਨੂੰ ਮੌਕਾ ਹੁੰਦਾ ਮੈਂ ਪੰਜਾਬ ਆਂਦੀ ਰਵਾਂਗੀ ਬਿਕੋਜ਼ ਮੈਂ ਇੱਥੇ ਕੰਮ ਕਰਨ ਚਾਹੁੰਨੀ ਆ ਇੱਥੇ ਦੀ ਨਾਰੀ ਸ਼ਕਤੀ ਲਈ ਇੱਥੇ ਦੇ ਬੱਚਿਆਂ ਲਈ ਮੈਂ ਕਿਸਾਨਾਂ ਲਈ ਸਾਰਿਆਂ ਲਈ ਮੈਂ ਹੁਣ ਸੋਚ ਰਹੀ ਆ ਕਿ ਮੈਂ ਆਪਣੀ ਇੱਕ ਟੀਮ ਲੈ ਕੇ ਇੱਥੇ ਪਿੰਡਾਂ-ਪਿੰਡਾਂ 'ਚ ਘੁੰਮਾਂਗੀ ਔਰ ਜਿਹੜੀ ਵੀ ਪ੍ਰੋਬਲਮਸ ਐ ਸਾਡੇ ਪਿੰਡਾਂ ਵਿੱਚ ਲੋਕਾਂ ਦੀ ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ ਕੋਸ਼ਿਸ਼ ਤੇ ਸਾਰਿਆਂ ਤੁਹਾਡੇ ਸਾਰਿਆਂ ਦਾ ਸਪੋਰਟ ਚਾਹੀਦਾ ਹੈ ਤੇ ਪਲੀਜ਼ ਮੈਂ ਬੀਜੇਪੀ ਜੁਆਇਨ ਕੀਤੀ ਹੈ ਔਰ ਮੈਂ ਜਾਣੀਆਂ ਕਿ ਤੁਸੀਂ ਸਾਡੇ ਜਿਹੜੇ ਕੈਂਡੀਡੇਟਸ ਨੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਉਹ ਬਹੁਤ ਹੀ ਇੰਟੈਲੀਜੈਂਟ ਨੇ ਉਹਨਾਂ ਦਾ ਇੱਕ ਵਿਜਨ ਹੈ ਪੰਜਾਬ ਲਈ ਮੈਂ ਸਮਝਦੀਆਂ ਉਹਨਾਂ ਦੇ ਸਪੋਰਟ ਨਾਲ ਪੰਜਾਬ ਇੰਨੀ ਉੱਨਤੀ ਕਰੇਗਾ ਇਹਨਾਂ ਖੁਸ਼ਹਾਲ ਹੋਏਗਾ ਉਹ 10 ਸਾਲ ਤੋਂ ਮੋਦੀ ਸਾਹਿਬ ਨਾਲ ਜੁੜੇ ਹੋਏ ਨੇ ਉਹਦਾ ਫਾਈਟਰ ਪੰਜਾਬ ਨੂੰ ਹੋਊਗਾ ਤੇ ਪਲੀਜ਼ ਸੈਂਟਰ ਵਿੱਚ ਸਰਕਾਰ ਪੰਜਾਬ ਜਿਹੜੀ ਸਰਕਾਰ ਆ ਰਹੀ ਹੈ ਉਹ ਹੈ ਮੋਦੀ ਸਾਹਿਬ ਦੀ ਤੇ ਜੇ ਤੁਸੀਂ ਇੱਥੇ ਵੀ ਬੀਜੇਪੀ ਨੂੰ ਚੁਣ ਕੇ ਲਾਉਂਦੇ ਹੋ ਤੇ ਆਈ ਥਿੰਕ ਉਹਦਾ ਉੱਥੇ ਸਰਕਾਰ ਬੀਜੇਪੀ ਦੀ ਇੱਥੇ ਸਰਕਾਰ ਬੀਜੇਪੀ ਤੇ ਬਹੁਤ ਕਮ ਹੋ ਸਕਦਾ ਹੈ ਪੰਜਾਬ ਬਹੁਤ ਪਿੱਛੇ ਰਹਿ ਗਿਆ ਹੈ ਜਿੱਥੇ ਵੀ ਜਿੱਦਾ ਵੀ ਸਟੇਟਾ ਚ ਬੀਜੇਪੀ ਦੀ ਸਰਕਾਰ ਹੋਈ ਆ ਉਹ ਨਾਲ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਬਹੁਤ ਫਾਇਦਾ ਹੋਇਆ ਉਹਨਾਂ ਸਟੇਟਾ ਨੂੰ ਤੇ ਇੱਕ ਵਾਰ ਬੀਜੇਪੀ ਨੂੰ ਇੱਥੇ ਵੋਟ ਕਰਕੇ ਦੇਖੋ ਤੇ ਮੈਂ ਕਹਿੰਨੀ ਆ ਤੁਸੀਂ ਕਦੇ ਵੀ ਰਿਗਰਟ ਨਹੀਂ ਕਰੋਗੇ ਇਨੀ ਕੁ ਬੜੀ ਲੀਡ ਤਾਂ ਜਿੱਤ ਜਾ ਸਕਦੇ ਕੰਮ ਜਿੱਤਾਂਗੇ ਮੈਨੂੰ ਲੱਗਦਾ ਜਿੱਤਨਗੇ ਬਹੁਤ ਵੱਡੀ बिकॉज ਲੋਕਾਂ ਨੂੰ ਪਤਾ ਹੈ ਕਿ ਬਹੁਤ ਹੀ ਸਿਨਸਅਰ ਓਨੈਸਟ ਬੜੇ ਐਜੂਕੇਟਿਡ ਬੰਦੇ ਜੀ ਨੇ ਲੋਡ ਹੈ ਪੰਜਾਬ ਲੋ ਸਾਨੂੰ ਲੋਡ ਹੈ ਸਾਨੂੰ ਲੀਡ ਕਰਨ ਵਾਲੇ ਦੀ ਇੰਟੈਲੀਜੈਂਟ ਪਰਸਨ ਦੀ ਓਨੈਸਟ ਪਰਸਨ ਦੀ ਇਹਨਾਂ ਦੀ ਰੈਪਿਊਟੇਸ਼ਨ ਬਹੁਤ ਓਨੈਸਟ ਹੈ ਤਾਂ ਹੀ ਇਹ ਮੋਦੀ ਸਾਹਿਬ ਇਹਨਾਂ ਨੂੰ ਆਪਣੇ ਨਾਲ ਰੱਖਦੇ ਆ ਮੋਦੀ ਸਾਹਿਬ ਕਰਪਟ ਬੰਦੇ ਨੂੰ ਕਦੇ ਵੀ ਨੇੜੇ ਆਨ ਨਹੀਂ ਦਿੰਦੇ ਇਹ ਉਹਨਾਂ ਦੀ ਮੈਨੂੰ ਹੈ ਮਤਲਬ ਇਨੀ ਸਟੱਡੀ ਤੇ ਮੈਂ ਇਹ ਸਮਝਦੀ ਆ ਕਿਉਂ ਨਹੀਂ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾ ਕੇ ਇਹ ਮੇਰੀ ਪਵਿੱਤਰ ਧਰਤੀ ਅੰਮ੍ਰਿਤਸਰ ਨੂੰ ਤੁਸੀਂ ਖੁਸ਼ਹਾਲ ਬਣਾ ਦਿਓ ਪੁਜੀ ਪਾਰਟੀ ਦੇ ਲੋਕਾਂ ਵੱਲੋਂ ਕਹਿ ਰਹੇ ਆ ਵੀ ਇਹ ਤਾਂ ਪੈਰਾਸੂਟ ਤੋਂ ਉਤਰੇ ਨੇ ਪੰਜਾਬ ਦੇ ਬਾਰੇ ਅੰਮ੍ਰਿਤਸਰ ਬਾਰੇ ਕੀ ਜਾਣਦੇ ਕੁਝ ਨਹੀਂ ਜਾਣਦੇ ਅਰੇ ਜਿਹੜਾ ਵੀ ਸਿੱਖ ਹੈ ਉਹ ਕਿਤੇ ਵੀ ਰਹੇ ਪੰਜਾਬ ਦੇ ਬਾਰੇ ਸਭ ਕੁਝ ਜਾਣਦਾ ਹੈ ਮੇਰੇ ਗੁਰੂ ਸਾਹਿਬ ਨੇ ਜਿਹੜੀ ਇਹ ਸਜਾਈਏ ਪਗ ਸਿੱਖਾ ਦੇ ਸਿਰ ਤੇ ਮੈਂ ਤੁਹਾਨੂੰ ਕਹਿਣੀ ਆ ਉਹਦੀ ਇੱਜ਼ਤ ਰੱਖਣਾ ਉਹਦਾ ਮਾਨ ਰੱਖਣਾ ਸਿੱਖ ਜਾਂਦਾ ਹੈ ਤੇ ਤਰਨਜੀਤ ਸਿੰਘ ਜੀ ਤੇ ਇੱਕ ਸਿੱਖ ਨੇ ਜਿਹੜੇ ਬਹੁਤ ਹੀ ਐਜੂਕੇਟਿਡ ਨੇ ਉਹਨਾਂ ਨੂੰ ਬਹੁਤ ਸਾਡੇ ਬੱਚਿਆਂ ਨੂੰ ਇਹ ਚਾਹੀਦੇ ਸਾਡੇ ਬੱਚਿਆਂ ਨੂੰ ਇਹ ਵਿਜ਼ਨ ਚਾਹੀਦਾ ਹੈ कि उनानु किस तरफ आ, उना दी किस तरह मतलब वो लाइफ ਚ ਗਏ ਹਨ ਪਰ ਦੇਖਿਆ ਜੇ ਤਾਂ ਇੱਕ ਪਾਸੇ ਕਿਸਾਨ ਵੀ ਬਹੁਤ ਜ਼ਿਆਦਾ ਖੁਫਾ ਹੈਗੇ ਨੇ ਮੈਂ ਤੁਹਾਨੂੰ ਇੱਕ ਗੱਲ ਦੱਸਦੀਆਂ ਇਹਦੇ ਨਹੀਂ ਮੈਂ ਤੁਹਾਨੂੰ ਇਹ ਦੱਸਦੀਆਂ ਜਿਹੜੀ ਕਿਸਾਨਾਂ ਦੀ ਵੀ ਪ੍ਰੋਬਲਮ ਹੈ ਨਾ ਉਹਦਾ మీడియం ਬਣ ਸਕਦੇ ਤੇ ਰਣਜੀਤ ਸਿੰਘ ਸਾਹਿਬ ਉਹ మీడియం ਬਣ ਸਕਦੇ ਬਿਕੋਜ਼ ਉਹ ਮੋਦੀ ਸਾਹਿਬ ਦੇ ক্লোਜ਼ ਨੇ ਔਰ ਉਹ ਕਿਸਾਨਾਂ ਨੂੰ ਡੈਫੀਨਿਟਲੀ ਉਹ ਆਪਣੇ ਮੰਦੇ ਹੈ ਜੋ ਪੰਜਾਬੀ ਕਿੱਥੇ ਵੀ ਰਹੇ ਉਹਦਾ ਦਿਲ ਪੰਜਾਬ ਚ ਹੀ ਰਹਿੰਦਾ ਮੈਂ ਚਾਹੇ ਬੰਬਈ ਰਹਨੀ ਆ ਪਰ ਮੈਂ ਹਮੇਸ਼ਾ ਪੰਜਾਬ ਦੇ ਬਾਰੇ ਹੀ ਸੋਚਦੀ ਰਹਿੰਦੀ ਆ ਤੇ ਮੈਂ ਹੁਣ ਕਿਉਂ ਭੱਜ ਕੇ ਆਈ ਆ ਮੈਂ ਕਹਿ ਰਹੀ ਆ ਕਿ ਬੀਜੇਪੀ ਦੀ ਸਰਕਾਰ ਸੈਂਟਰ ਵਿੱਚ ਆ ਰਹੀ ਆ ਮੁਕੰਮਲ ਹੈ ਮੇਰਾ ਪੰਜਾਬ ਪਿੱਛੇ ਨਾ ਰਹਿ ਜਾਏ ਮਸਾ ਸਾਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਜੇ ਉਹਨਾਂ ਨੂੰ ਜੇ ਤੁਸੀਂ ਬੀਜੇਪੀ ਨੂੰ ਸਪੋਰਟ ਨਹੀਂ ਕਰੋਗੇ ਫਿਰ ਵੀ ਮੋਦੀ ਸਾਹਿਬ ਇਸ ਤਰ੍ਹਾਂ ਦੇ ਬੰਦੇ ਕਿ ਫਿਰ ਵੀ ਪੰਜਾਬ ਲਈ ਕਰਨਗੇ ਬਸ ਜੇ ਬੀਜੇਪੀ ਨੂੰ ਤੁਸੀਂ ਸਪੋਰਟ ਕਰੋਗੇ ਤੇ ਮੋਦੀ ਸਾਹਿਬ ਨੂੰ ਉਹ ਜ਼ਿਆਦਾ ਉਹ ਹੋਏਗਾ ਨਾ ਉਹਨਾਂ ਨੂੰ ਫੀਲਿੰਗ ਕਿ ਮੈਨੂੰ ਸਪੋਰਟ ਵੀ ਕੀਤਾ ਪੰਜਾਬ ਨੇ ਤੇ ਉਹ ਡੈਫੀਨੇਟਲੀ ਇਹ ਕਿਸਾਨਾਂ ਦੀ ਪ੍ਰੋਬਲਮ ਛੋਟੀ ਹੈ ਮੈਨੂੰ ਲੱਗਦਾ ਨਹੀਂ ਇੰਨੀ ਵੱਡੀ ਆ ਆਈ ਥਿੰਕ ਕਿੱਥੇ ਕਮਿਊਨੀਕੇਸ਼ਨ ਗੈਪ ਰਹਿ ਗਿਆ ਤੇ ਇਹ ਤਰਨਜੀਤ ਸਿੰਘ ਸੰਧੂ ਇਹ ਗੈਪ ਨੂੰ ਫਿਲ ਕਰ ਸਕਦੇ ਆ ਕੱਲ ਮੋਦੀ ਸਾਹਿਬ ਦੀ ਰੈਲੀ ਸੀ ਬੜਾ ਕਿਸ ਤਰ੍ਹਾਂ ਦੇਖ ਲਿਆ ਮੈਨੂੰ ਲੱਗਦਾ ਬਹੁਤ ਮੇਰੀ ਹੁਣੇ ਇਹ ਗੱਲ ਹੋਈ ਜਲੰਧਰ ਥੋੜੇ ਮੇਰੇ ਭੈਗੇ ਬਹੁਤ ক্লোਜ਼ ਰਿਲੇਸ਼ਨ ਮੀਡੀਆ ਵਿੱਚ ਬੜੇ ਵੱਡੇ ਅਖਬਾਰ ਜਿਹੜੇ ਪੰਜਾਬ ਦੇ ਆ ਤੇ ਉਹ ਕਹਿ ਰਹੇ ਸੀ ਸਾਰੇ ਵੋ ਬਰੀ ਹੈਪੀ ਕਿ ਜਿਹੜਾ ਉਹਨਾਂ ਨੇ ਕੱਲ ਮੀਟਿੰਗ ਮੋਦੀ ਸਾਹਿਬ ਨੇ ਕੰਡਕਟ ਕੀਤੀ ਹੈ ਜਲੰਧਰ ਉਹਦਾ ਬਹੁਤ ਚੰਗਾ ਰਿਸਪੌਂਸ ਮਿਲ ਲਈ ਤੇ ਮੈਂ ਸਮਝਦੀ ਆ ਪਲੀਜ਼ ਟਰਸਟ ਮੈਂ ਕੱਲੀ ਬੰਦੇ ਨੂੰ ਮੈਨੂੰ ਮੁੰਬਈ ਵਿੱਚ ਇੰਨੀ ਪ੍ਰੋਬਲਮ ਦੇ ਰਹੀ ਸੀ ਗਵਰਨਮੈਂਟ ਮੇਰੀ ਜ਼ਮੀਨ ਨੂੰ ਹੜਪੰਦੀ ਕੋਸ਼ਿਸ਼ ਕਰ ਰਹੀ ਸੀ ਨਰਿੰਦਰ ਮੋਦੀ ਜੀ ਨੂੰ ਮੈਂ ਚਿੱਠੀ ਲਿਖੀ ਉਹਨਾਂ ਨੇ ਇੱਕ ਚਿੱਠੀ ਬੰਬੇ ਪਾਈ ਮੈਨੂੰ ਜਸਟਿਸ ਮਿਲਿਆ ਤੇ ਜਿਹੜਾ ਬੰਦਾ ਇੱਕ ਬੰਦੇ ਦੀ ਵੀ ਸੁਣ ਸਕਦਾ ਉਹ ਇੰਨੀ ਆਵਾਮ ਦੇ ਨੂੰ ਕਿ ਨਹੀਂ ਸੁਨੇਗਾ ਮੈਡਮ ਰੀਜ਼ਨ ਕੀ ਹੈਗਾ ਉਹਨਾਂ ਦਾ ਜੀ ਸਰਦੇ ਚਲਾਤੇ ਕੀ ਦੀ ਗੱਲ ਦਾ ਨਾ ਰਹੇ ਕੀ ਪ੍ਰੋਜੈਕਟ ਲੈ ਕੇ ਆਏ ਨੇ ਆਪਣਾ ਮਕਸਦ ਉਹ ਕੇ ਸੋ ਤੁਹਾਨੂੰ ਇੱਕ ਗੱਲ ਦੱਸ ਦਿਆਂ ਦੇਖ ਲਓ ਮੋਦੀ ਸਾਹਿਬ ਦੇ ਮਤਲਬ ਰੇਨ ਵਿੱਚ ਇਹ 10 ਸਾਲਾਂ ਵਿੱਚ ਪਹਿਲੀ ਬਾਤ ਤੋਂ ਤੁਸੀਂ ਇਹ ਦੇਖੋ ਕਿ ਡਿਫੈਂਸ ਨੂੰ ਇਨਾ ਸਟਰੋਂਗ ਕੀਤਾ ਉਹਨਾਂ ਨੇ ਹਾਂ 10 ਸਾਲਾਂ ਤੋਂ ਕੋਈ ਅਟੈਕ ਹੋਇਆ ਇੰਡੀਆ 'ਚ ਨਹੀਂ ਹੋਇਆ ਟੈਰਰਿਸਟ ਅਟੈਕ ਨਹੀਂ ਤਾਂ ਆਏ ਦਿਨ ਕਦੇ ਬੰਬੇ ਬਲਾਸਟ ਕਦੇ ਪਠਾਨਕੋਟ ਵਰਗੇ ਕਿਥੇ ਉਹ ਸਾਰਾ ਕੁਝ 10 ਸਾਲ ਤੋਂ ਅਸੀਂ ਸੁਰੱਖਿਤਾ ਇਹ ਸਾਨੂੰ ਹੌਸਲਾ ਦਿੱਤਾ ਹੈ ਯੂ نو ਉਹਨਾਂ ਦੇ ਟਰਮਸ ਵਿੱਚ ਫਿਰ ਦੂਜਾ ਦੇਖੋ ਸਾਡੇ ਡਿਫੈਂਸ ਸਕੂਲ ਰਾਈਫਲਸ ਨਹੀਂ ਸੀਗੇ ਚੰਗੇ ਅੱਜ ਉਹਨਾਂ ਦੇ ਕੋਲ ਮਸ਼ੀਨ ਗਨ ਬੁਲੇਟ ਪ੍ਰੂਫ ਜੈਕਟਸ ਸਾਡੇ ਡਿਫੈਂਸ ਸਕੂਲ ਇਨੀ ਲੇਟੈਸਟ ਇਕੁਪਮੈਂਟ ਹੈ ਸਾਡਾ ਬਾਰਡਰ ਇਨਾ ਸਟਰੋਂਗ ਹੋ ਗਿਆ ਹੈ ਤੇ ਮੈਂ ਸਮਝਦੀ ਹਾਂ ਇਹ ਬਹੁਤ ਵੱਡੀ ਗੱਲ ਹੈ ਜਿੱਥੇ ਵਾਰ ਚੱਲ ਰਿਹਾ ਹੈ ਨਾ ਏ ਗਾਜਾ ਹਮਸ ਇਜ਼ਰਾਈਲ ਕਿੰਨਾ ਪੂਰੇ ਦੁਨੀਆ ਚ ਕਿੰਨਾ ਅਲਚਲ ਮਚੀ ਹੋਈ ਹੈ ਨੇ ਵਾਰ ਚੱਲ ਰਹੇ ਨੇ ਅੱਜ ਸਾਡਾ ਇੰਡੀਆ ਸੁਰੱਖਿਤ ਰਿਹਾ ਹੈ ਕਿਉਂਕਿ ਸਾਡਾ ਲੀਡਰ ਨਰਿੰਦਰ ਮੋਦੀ ਹੈ ਨਹੀਂ ਤੇ ਇੱਥੇ ਵੀ ਇੰਡੀਆ ਚੀਨ ਦਾ ਵਾਰ ਸ਼ੁਰੂ ਹੋ ਜਾਂਦਾ ਹਾਲ ਕਿਸੇ ਵਾਂ ਬਹੁਤ ਨਹੀਂ ਤੁਸੀਂ ਤੁਮ ਬਣਾ ਡਰੋਂ ਹੈ ਗ੍ਰੈਂਡ ਹੈ ਤੇ ਸਮੱਸਿਆ ਬਹੁਤ ਜ਼ਿਆਦਾ ਹੈ ਯਾਨੀ ਇੱਥੋਂ ਤੱਕ ਜਿੱਥੇ ਅਸੀਂ ਸਮੱਸਿਆ ਤੁਸੀਂ ਆਪ ਅਸੀਂ ਸੁਣਨ ਆਏ ਹੋ ਪਾਣੀ ਬੜਾ ਗੰਦਾ ਆ ਰਿਹਾ ਹੈ ਪਾਣੀ ਆ ਹੀ ਨਹੀਂ ਰਿਹਾ ਮੋਟਰ ਛੁੱਟੀਆਂ ਮਤਲਬ ਅੰਮ੍ਰਿਤਸਰ ਵਿੱਚ ਨਾ ਮੋਹਤ ਗੁਰੂ ਨਗਰੀ ਵਿੱਚ ਬਹੁਤ ਪ੍ਰੋਬਲਮ ਸੀ ਦੇਖੋ ਮੈਂ ਤੇ ਤੁਹਾਨੂੰ ਇਹ ਦੱਸ ਦਿਆਂ ਮੈਨੂੰ ਹੁਣ ਪਤਾ ਲੱਗਿਆ ਮੈਂ ਗੋਗਾ ਪ੍ਰਚਾਰ ਕਰਦੀ ਹਾਂ ਨਾ ਮੈਂ ਸਾਰੇ ਜਹਾਨ ਦੇ ਪੂਰੇ ਹਿੰਦੁਸਤਾਨ ਕੰਮ ਕਰ ਲੈਂਦੇ ਹਾਂ ਜੰਮੂ ਕਸ਼ਮੀਰ 'ਚ ਮੈਂ ਬਹੁਤ ਜ਼ਿਆਦਾ ਕੰਮ ਕੀਤਾ ਮੈਂ ਉਥੋਂ 1200 ਕਸ਼ਮੀਰੀਆਂ ਨੂੰ ਲੈ ਕੇ ਸ਼ੀਸ਼ਗੰਜ ਸ਼ੀਸ਼ਗੰਜ ਟੂਪੁਰ ਆ ਸਾ ਬਾਈ ਸੀ ਔਰ ਉਸ ਉਹਦੇ ਬਾਅਦ ਹੀ ਆਰਟੀਕਲ 370 ਨਿਕਲਿਆ ਉੱਥੇ ਗੁਰੂ ਸਾਹਿਬ ਦੇ ਉੱਥੇ ਜਿੱਥੇ ਆ ਕੇ ਕਸ਼ਮੀਰੀ ਪੰਡਿਤ 500 ਸਾਲ ਪਹਿਲਾਂ ਅਰਦਾਸ ਕੀਤੀ ਸੀ ਕਿ ਸਾਨੂੰ ਬਚਾਓ ਉੱਥੇ ਹੀ ਜਾ ਕੇ ਅਸੀਂ ਕਿਹਾ ਗੁਰੂ ਸਾਹਿਬ ਸਾਨੂੰ ਬਚਾਓ ਅਸੀਂ ਹੁਣ ਵੀ ਕਸ਼ਮੀਰ ਚ ਵਸ ਨਹੀਂ ਸਕ ਰਹੇ ਤੇ ਪਲੀਜ਼ ਆਓ ਆਰਟੀਕਲ 370 nikalta ਮੋਦੀ ਸਾਹਿਬ ਇੱਕ ਗੁਰੂ ਦਾ ਗੁਰੂ ਦੇ ਬੰਨੇ ਬੰਨੇ ਮਤਲਬ ਉਹਨਾਂ ਨੇ ਗੁਰੂ ਸਾਹਿਬ ਨੇ ਉਹਨਾਂ ਨੂੰ ਜ਼ਰੀਆ ਬਣਾਇਆ ਕਿ ਆਰਟੀਕਲ 370 ਨਿਕਲ ਗਿਆ ਕਾਂਗਰਸ ਨੂੰ ਮਹੀਨੋਂ ਕਿਸਰਾ ਸਮਝਦਾ ਰਾਹੁਲ ਗਾਂਧੀ ਵੀ ਅੱਜ ਅਮਰਸਰ ਤੇ ਆ ਰਹੇ ਹਾਂ ਅੱਜ ਇਹ ਕਾਫੀ ਰੈਡੀ ਮੈਂ ਇਹ ਕਹਿੰਨੀ ਆ ਮੈਂ ਤੁਹਾਨੂੰ ਇਹ ਕਹਿੰਨੀ ਆ ਕਿ ਤੁਸੀਂ ਅਬ ਪੰਜਾਬ ਚ ਅਕਾਲੀ ਔਰ ਕਾਂਗਰਸ ਕਾਂਗਰਸ ਔਰ ਅਕਾਲੀ ਦੀ ਗਵਰਨਮੈਂਟ ਰਹੀ ਹੈ ਨਾ ਤੇ ਇੱਕ ਵਾਰ ਭਾਜਪਾ ਨੂੰ ਚਾਂਸ ਦੇ ਕੇ ਤਾਂ ਦੇਖੋ ਮੈਂ ਯਕੀਨ ਨਾਲ ਕਹਿ ਸਕਦੀ ਹਾਂ ਤੁਸੀਂ ਮਾਇੂਸ ਨਹੀਂ ਹੋਗੇ ਪਰ ਖਾਲੀ ਬਲ ਵੀ ਮੈਨੂੰ ਦੱਸੋ 40 ਸਾਲ ਤੋਂ ਮੈਂ ਆ ਰਹੀ ਹਾਂ ਪ੍ਰੀਤੀ ਸਪਰੂ ਸਰਪੰਚ ਤੋਂ ਲੈ ਕੇ ਇੱਥੇ ਮੈਂ ਪੰਜਾਬ 'ਚ ਡਿਵੈਲਪਮੈਂਟ ਨਹੀਂ ਦੇਖੀ ਮੇਰੀ ਅੱਖਾਂ ਦੇ ਸਾਹਮਣੇ 20 ਸਾਲਾਂ ਵਿੱਚ ਪਿੰਡ ਸਪਿੰਡੂ ਸੀਗਾ ਪੂਰਾ ਗੁਰਦਾਉ ਹੁਣ ਸਿੰਗਾਪੁਰ ਬਣ ਗਿਆ ਤੇ ਉਹਦੇ ਲਈ ਤੁਸੀਂ ਵਿਸ਼ਵਾਸ ਕਰਨਾ ਪਏਗਾ ਤੁਹਾਨੂੰ ਕਿਸੇ ਤੁਸੀਂ ਦੋ ਪਾਰਟੀਆਂ ਨੂੰ ਟਰਾਈ ਕਰ ਲਿਆ ਨਾ ਤੀਜੇ ਨੂੰ ਵੀ ਟਰਾਈ ਕਰ ਲਿਆ ਹੁਣ ਇਹ ਭਾਜੀਪੀ ਨੂੰ ਟਰਾਈ ਤੇ ਕਰੋ ਮੈਂ ਕਹਿ ਰਹੀ ਹਾਂ ਇਕবার ਮੋਦੀ ਸਾਹਿਬ ਦਾ ਇੱਥੇ ਕਰੋ ਸਪੋਰਟ ਤੇ ਦੇਖੋ ਤੁਸੀਂ ਸਵਰਗ ਬਣਾ ਦੇਣਗੇ ਪੰਜਾਬ ਦੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਹੈ ਤਾਂ ਬਹੁਤ ਛੋਟੀ ਪ੍ਰੋਬਲਮਸ ਹੈ ਤੁਸੀਂ ਦੇਖ ਨਹੀਂ ਰਹੇ ਦੇਖੋ ਮੱਧ ਪ੍ਰਦੇਸ਼ ਦੇਖੋ ਯੂਪੀ ਯੂਪੀ ਜਿਸ ਵਿੱਚ ਸਾਡੇ ਆਈ ਥਿੰਕ ਪੰਜ ਪੰਜਾਬ ਆ ਸਕਦਾ ਇੰਨਾ ਵੱਡਾ ਉਹਨੂੰ ਕੀ ਕਰਦਾ ਉਥੇ ਲੋਕੀ ਜਾਨ ਨੂੰ ਡਰਦੇ ਸੀ ਲੇਡੀਜ਼ ਬਾਹਰ ਨਿਕਲਣ ਤੋਂ ਡਰਦੇ ਸੀ ਇੰਨਾ ਗੁੰਡਾ ਰਾਜ ਇੰਨਾ ਮਾਫੀਆ ਇੰਨੀ ਡਿਵੈਲਪਮੈਂਟ ਹੋਈ ਹੈ ਯੋਗੀ ਤੇ ਆਨ ਤੋਂ ਬਾਅਦ ਮੋਦੀ ਸਾਹਿਬ ਦੇ ਸਪੋਰਟ ਨਾਲ ਕਿਤਾ ਨਾ ਤੇ ਇੱਥੇ ਤਰਨਜੀਤ ਜੀ ਦੇ ਹੱਥ ਮਜ਼ਬੂਤ ਕਰੋ ਤੇ ਇੱਥੇ ਵੀ ਕੰਮ ਹੋਈ ਮੋਦੀ ਸਾਹਿਬ ਦਾ ਕਹਿੰਦੇ ਨਾਲ ਸਮਝਦੇ ਹੋ ਤਰਨਜੀਤ ਜੀ ਦਾ ਕੰਮ ਕਿਸ ਨਾਲ ਹੈ ਜਿਹ ਕਿਸੇ ਉਸ ਪਾਰਟੀ ਨਾਲ ਨਾ ਉਹ ਕਹਿੰਦਾ ਕਿਸ ਨਾਲ ਸਮਝਦੇ ਹੈ ਦੇਖੋ ਉਹਨਾਂ ਦਾ ਮੁਕਾਬਲਾ ਮੈਂ ਤੇ ਸਮਝਦੀ ਆ ਕਿ ਪਤਾ ਨਹੀਂ ਇਹ 3-4 ਪਾਰਟੀਆਂ ਨੇ ਨਾ ਜਿਹੜੇ ਇੱਥੇ ਲੜ ਰਹੇ ਨੇ ਬਟ ਮੈਂ ਸਮਝਦੀ ਆ ਕਿ ਕੋਈ ਵੀ ਕੈਂਡੀਡੇਟ ਉਹਨਾ ਪੜਾਇਆ ਲਿਖਿਆ ਨਹੀਂ ਹੈ ਸਾਨੂੰ ਪੰਜਾਬ ਵਿੱਚ ਨਾ ਪੜ੍ਹੇ ਲਿਖੇ ਬੰਦੇ ਦੀ ਵੀ ਬਹੁਤ ਲੋੜ ਹੈ ਬਿਕੋਸ ਸਾਡੇ ਬੱਚਿਆਂ ਨੂੰ ਡਾਇਰੈਕਸ਼ਨ ਤੇ ਦਿਖਾਈ ਸਾਡੇ ਬੱਚਿਆਂ ਨੂੰ ਡਾਇਰੈਕਸ਼ਨ ਤੇ ਦਿਖਾਏ ਇਹ ਨਸ਼ੇ ਮੰਦੀ ਸੰਬੰਧ ਹੋਏ ਤੇ ਉਹ ਉਹ ਡਾਇਰੈਕਸ਼ਨ ਦਿਖਾਨ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਕਿਹੜੀ ਇਕਨੋਮੀਲੀ ਕਿਵੇਂ ਬੱਚੇ ਸਾਡੇ ਗਰੋਨ ਕਰੇ ਉਹਨਾਂ ਨੂੰ ਕਿਵੇਂ ਰੋਜ਼ਗਾਰ ਮਿਲੇ ਤੇ ਇੰਡਸਟਰੀਜ਼ ਲਗਾਣੇ ਤੇ ਮਤਲਬ ਸਾਰੀ ਜਿਹੜੀ ਸਹੂਲਤ ਹੈ ਬਾਕੀ ਸਟੇਟਾਂ ਵਿੱਚ ਹੈ ਹੈਨਾ ਬਾਕੀ ਸਾਰੇ ਸਟੇਟ ਫਲ ਰਹੇ ਫੁੱਲ ਰਹੇ ਅਸੀਂ ਪਿੱਛੇ ਰਹਿ ਗਏ ਇਹ ਮੇਰਾ ਤਾਂ ਇਹ ਫਰਜ਼ ਬੰਦਾ ਜੇ ਪੰਜਾਬ ਦਾ ਨਮਕ ਖਾਇਆ ਹੈ ਜਿ ਪੰਜਾਬ ਨੇ ਪੰਜਾਬ ਦੀ ਧਰਤੀ ਨੇ ਮੈਨੂੰ ਇਨਾ ਕੁਝ ਦਿੱਤਾ ਕਿ ਮੇਰਾ ਫਰਜ਼ ਨਹੀਂ ਬੰਦਾ ਕਿ ਮੈਂ ਰਿਪੇ ਕਰਾਂ ਮੇਰੇ ਵੱਲੋਂ ਜਿੰਨਾ ਕੁਸ਼ ਹੋ ਸਕੇ ਮੈਂ ਤੇ ਹੁਣ ਆਪਣੀ ਟੀਮ ਬਣਾ ਕੇ ਪੰਜਾਬ ਚ ਕੋ ਬਣਵਾ ਲਿਆ ਕਿ ਮੈਨੂੰ ਮੁਝਾ ਸਮਝਣਾ ਹੈ ਹਰ ਪਿੰਡ ਚ ਜਾ ਕੇ ਤੁਹਾਡੀ ਪ੍ਰੋਬਲਮ ਕੀ ਹੈ ਦੱਸੋ ਮੈਂ ਬੀਜੇਪੀ ਚ ਲੈ ਕੇ ਜਾਊਂਗੀ ਤੁਹਾਡੀ ਪ੍ਰੋਬਲਮ ਠੀਕ ਹੈ ਨਾ ਮੈਂ ਸਾਨੂੰ ਗਿੱਲ ਜ਼ਿਲ੍ਹਾ ਵਾਜਿਸ ਪ੍ਰਧਾਨ ਐਸ ਭਾਰਤੀ ਜਨਤਾ ਪਾਰਟੀ ਸਰ ਅਜੀ ਜੇ ਐਸੀ ਮੋਰਚਾ ਹਾਂ ਸਰ ਜੀ ਜਿਹੜਾ ਤੁਹਾਡੇ ਕਿਰੇਆ ਵਿਕੇ ਪਹੁੰਚੇ ਸੀ ਰਿਤਿ ਸਬਰੂਵਾਲ ਜੀ ਆਏ ਆ ਇਹ ਸਾਨੂੰ ਬਹੁਤ ਵਿਸ਼ਵਾਸ ਦਿਵਾ ਗਏ ਆ ਇੱਥੇ ਜੋ ਵੀ ਸੀਵਰ ਦੀ ਪਾਣੀ ਦੀ ਗਲੀਆਂ ਨਾਲੀਆਂ ਦੀ ਤੰਗੀ ਹੈ ਨਾ ਉਹ ਕਹਿੰਦੇ ਕਿ ਸਾਰੀ ਇਹਨਾਂ ਦੇ ਮੁਸ਼ਕਲਾਂ ਦਾ ਭਾਰਤੀ ਜਨਤਾ ਪਾਰਟੀ ਤਰਨਜੀਤ ਸੰਧੂ ਉਹ ਹੁੰਦੇ ਆ ਸਾਰੀ ਇਹਨਾਂ ਦੇ ਹੱਲ ਹੋ ਜਾਣਗੇ ਤੇ ਆਪਾਂ ਬੋ ਵੱਡੀ ਇਤਨਾ ਤਰਨਜੀਤ ਸੰਧੂ ਜੀ ਸਮੁੰਦਰੀ ਨੂੰ ਬਹੁਤ ਵੱਡੀ ਜਿਹੜਨਾ ਆਪਾਂ ਜਿਤਾ ਰਹੇ ਆ ਭਾਰਤੀ ਜਨਤਾ ਪਾਰਟੀ ਵੱਲੋਂ ਅੰਬਰਸਰ ਦੇ ਵਿੱਚੋਂ ਲੋਕਾਂ ਦਾ ਕਿੰਨਾ ਸਹਿਯੋਗ ਸੀ ਆ ਜੀ ਲੋਕਾਂ ਦਾ ਬਹੁਤ ਸਹਿਯੋਗ ਹੈ ਜੀ ਬਲੋਗ ਮੇਰੇ ਨਾਲ ਬਹੁਤ ਜੁੜੇ ਹੋਏ ਆ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋ ਆ ਮੈਂ ਆਪਣੇ ਭਾਈਚਾਰੇ ਨੂੰ ਐਸੀ ਮੋਰਚੇ ਨੂੰ ਐਸੀ ਭਾਈਚਾਰਾ ਜਿੰਨਾ ਵੀ ਮੇਰੀਆਂ ਇੱਥੇ ਵਾਟਾਂ ਗਿਆ 21 22 23 ਦੇ ਵਿੱਚ ਜਿੱਥੇ ਐਸੀ ਪਰਿਵਾਰ ਮੇਰੇ ਰਹਿੰਦੇ ਆ ਮੈਂ ਉਹਨਾਂ ਨੂੰ ਇਹੋ ਮੈਸੇਜ ਹੋਣਾ ਚਾਹੁੰਦਾ ਆ ਕਿ ਮੈਂ ਇੱਕ ਆਮ ਬੰਦਾ ਇੱਕ ਗਰੀਬ ਘਰੋਂ ਚੋਂ ਮੀਡਲ ਕਲਾਸ ਬੰਦਾ ਉਹਨਾਂ ਐਡੇ ਤਕੜੇ ਐਕਟਰ ਮੇਰੇ ਘਰ ਆ ਕੇ ਮੈਨੂੰ ਬੜਾ ਤਕੜਾ ਮਾਣ ਦਿੱਤਾ ਆ ਮੈਂ ਤੁਹਾਨੂੰ ਇਹੋ ਕੰਨਾ ਆ ਮੇਰੀ ਹੱਥ ਜੋੜ ਕੇ ਤੁਹਾਨੂੰ ਭਾਈਚਾਰੇ ਨੂੰ ਬੇਨਤੀ ਬਾਦ ਚੜਕੇ ਭਾਜਪੀ ਨੂੰ ਵੋਟਾਂ ਪਾਓ ਤੇ ਆਪਣੇ ਤਰਨਜੀਤ ਸੰਧੂ ਨੂੰ ਸਮੰਦਰੀ ਜੀ ਨੂੰ ਕਾਮਯਾਬ ਬਣਾਓ ਤੇ ਇਹਨਾਂ ਦੀ ਇਹ ਕਾਮਯਾਬ ਹੋਣਗੇ ਤੇ ਇਹਨਾਂ ਦੇ ਕੰਮ ਬੋਲਦੇ ਨਰਿੰਦਰ ਮੋਦੀ ਹੁਣੀ ਜੋ ਕਿ ਕਨਕ ਦਾ ਇਹਨਾਂ ਦੇ ਕਾਰਡ ਕੱਟੇ ਆਮ ਆਦਮੀ ਪਾਰਟੀ ਦੇ ਇਹਨਾਂ ਦਾ ਵੀ ਨਰਿੰਦਰ ਮੋਦੀ ਜੀ ਖਾਤੇ ਵਿੱਚ ਪੈਸੇ ਪਾਇਆ ਕਰਨਗੇ ਸਾਰਾ ਹੱਲ ਹੋਣਗੇ ਸੈਂਟਰ ਕੋਰ ਵਿੱਚ ਲੋਕ ਕਨਕ ਹੁੰਦੀ ਆ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਆਪਾਂ ਲੋਕਾਂ ਨੂੰ ਭਾਈਚਾਰੇ ਨੂੰ ਕਨਕ ਨਹੀਂ ਦਿੰਦੀ ਕਾਰਡ ਕੱਟੇ ਜਾਂਦੇ ਆ ਆਪਾਂ ਇਹੋ ਤੁਹਾਡੇ ਵਗਾੜੀ ਪਾਈ ਚਾਰੇ ਵਾਲੀ ਬੇਨਤੀ ਕਰਦਾ ਮੈਂ ਸੋਨੂੰ ਗੱਲ ਤੁਹਾਡਾ ਬੱਚਾ ਤੁਸੀਂ ਮੈਨੂੰ ਬੜਾ ਮਾਨ ਦਿੱਤਾ ਆ ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦਾ ਆ ਤੇ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਆ ਬਾਅਦ ਚੜ ਕੇ ਬੀਜੇਪੀ ਨੂੰ ਵੋਟਾਂ ਪਾਓ ਤਰਨਜੀਤ ਜੀ ਜਗਾ ਕਿਹੜੀ ਹੈ ਪਵਨ ਨਗਰ 21 ਨੰਬਰ ਗਲੀ ਵਾਰਡ ਨੰਬਰ 26 ਤੋਂ ਜੋ ਹੁਣ 22 ਹੋ ਚੁੱਕੀ ਹੈ ਠੀਕ ਠੀਕ ਹੈ ਜੀ